ਦੇਰ ਸ਼ਾਮ ਫਤਿਹਗੜ੍ਹ ਚੂੜੀਆਂ ਦੇ ਪੁਰਾਣੇ ਬੱਸ ਅੱਡੇ 3 ਤੋਂ 4 ਵਿਅਕਤੀਆਂ ਨੇ ਸ਼ਰੇਆਮ ਤੇਜ਼ਧਾਰ ਹਥਿਆਰਾਂ ਨਾਲ 35 ਸਾਲ ਦੀ ਬੀਬੀ ਤੇ ਹਮਲਾ ਕੀਤਾ, ਜਿਸ ਹਮਲੇ 'ਚ ਬੀਬੀ ਗੰਭੀਰ ਰੂਪ 'ਚ ਜ਼ਖਮੀ ਹੋਈ। ਬੀਬੀ ਦੀ ਪਹਿਚਾਣ ਗੁਰਪ੍ਰੀਤ ਕੌਰ ਵਜੋਂ ਹੋਈ ਹੈ। ਗੁਰਪ੍ਰੀਤ ਮਨਿਆਰੀ ਦੀ ਦੁਕਾਨ ਤੇ ਕੰਮ ਕਰਦੀ ਹੈ ਤੇ ਹਰ ਰੋਜ਼ ਦੀ ਤਰ੍ਹਾਂ ਕੰਮ ਤੋਂ ਆਪਣੇ ਘਰ ਵਾਪਸ ਜਾ ਰਹੀ ਸੀ, ਤਾਂ ਉਦੋਂ ਹੀ 3 ਤੋਂ 4 ਨੌਜਵਾਨ ਆਉਂਦੇ ਨੇ ਤੇ ਗੁਰਪ੍ਰੀਤ ਕੌਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ। ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਕਿਉਂਕਿ ਗੰਭੀਰ ਰੂਪ 'ਚ ਗੁਰਪ੍ਰੀਤ ਕੌਰ ਜ਼ਖਮੀ ਹੋਈ ਹੈ, ਜਿਸ ਨੂੰ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਪਰ ਫਿਰ ਡਾਕਟਰਾਂ ਨੇ ਗੁਰਪ੍ਰੀਤ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ।
45 ਕੁ ਸਾਲ ਦੀ ਉਮਰ ਹੀ, ਮਤਲਬ ਵੀ ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾਂ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ। ਬਹੁਤ ਮਤਲਬ ਵੀ ਜ਼ਖਮੀ ਹਮ ਹਮ ਹਾਂਜੀ ਹਾਲਤ ਦੇ ਵਿੱਚ ਤੇ ਮਤਲਬ ਵੀ ਸੀਰੀਅਸ ਜ਼ਿਆਦੇ ਆ।
ਤੇ ਕਿੱਥੋਂ ਕੰਮ ਤੋਂ ਕਿੱਥੋਂ ਆ ਰਹੇ ਸੀਗੇ?
ਇਹ ਕੰਮ ਤਾਂ ਫਤਿਹਗੜ੍ਹ ਚੂੜੀਆਂ ਤੋਂ ਮਤਲਬ ਵੀ ਜਾਣ ਡੇ ਸੀ।
ਇਹ ਭਾਰਦਵਾਜ ਵਾਲੇ ਦੁਕਾਨ ਤੇ ਕੰਮ ਕਰਦੇ ਸੀ।
ਭਾਰਦਵਾਜ ਮਨਿਆਰੀ ਵਾਲੇ ਜੀ?
ਹਾਂਜੀ।
ਅੱਛਾ, ਤੇ ਹੁਣ ਉੱਥੋਂ ਕੰਮ ਕਰਕੇ ਵਾਪਸ ਆਏ?
ਉੱਥੋਂ ਛੁੱਟੀ ਕਰਕੇ ਵਾਪਸ ਆਉਂਦੇ ਸੀ।
ਹਾਂ।
ਤੇ ਪਤਾ ਲੱਗਾ ਕੌਣ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ?
ਨਹੀਂ, ਅਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ, ਬਾਕੀ ਪੁਲਿਸ ਆਪਣੀ ਕਾਰਵਾਈ ਕਰਨ ਡਈ ਆ।
ਉਹਨਾਂ ਕੋਈ ਪੁਰਾਣੀ ਰੰਜਿਸ਼ ਹੈਗੀ ਆ ਤੁਹਾਡੀ?
ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ,
ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ।
ਉਹਨਾਂ ਦੀ ਜਿਨ੍ਹਾਂ ਦੇ
ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ, ਕਿਸੇ ਦੀ ਨਹੀਂ।
ਕਿੰਨੀ ਕੁ ਉਮਰ ਉਹਨਾਂ ਦੀ?
45 ਕੁ ਸਾਲ ਉਮਰ ਹੈ ਉਹਨਾਂ ਦੀ।
ਨਾਮ ਕੀ ਉਹਨਾਂ ਦਾ?
ਗੁਰਪ੍ਰੀਤ ਕੌਰ ਆ।
ਤੇ ਕਿਹਨਾਂ ਦੀ ਪਤਨੀ ਹੈ?
ਸੁਖਦੇਵ ਸਿੰਘ ਦੀ।
ਰਣਜੀਤ ਸਿੰਘ ਦੀ ਪਤਨੀ ਆ, ਸੁਖਦੇਵ ਸਿੰਘ ਉਹਨਾਂ ਦੇ ਫਾਦਰ ਆ।
ਫਾਦਰ ਸਾਹਿਬ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਸਾਫ਼ ਦਿੱਤਾ ਜਾਵੇ, ਜਿਹੜੀ ਵੀ ਮਤਲਬ ਵੀ ਗੱਲ ਹੈਗੀ ਆ। ਕੋਈ ਮਤਲਬ ਵੀ ਸਾਡਾ ਵੈਰ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਸਾਡੀ, ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ।
ਤੁਸੀਂ ਥਾਣੇ ਰਿਪੋਰਟ ਲਿਖਾਈ ਆ?
ਹਾਂ, ਥਾਣੇ ਥੋੜੀ ਜਿਹੀ ਯਾਰ ਇਨਕੁਆਇਰੀ ਥੋੜੀ ਜਿਹੀ ਨਾਲ ਕੀਤੀ, ਮੈਂ ਲਿਖਵਾਇਆ ਸੀ ਉਹਨਾਂ ਨੂੰ ਤੇ ਬਾਕੀ ਉਹ ਸਾਨੂੰ ਪੁੱਛਦੇ ਸੀ, ਮੈਂ ਬਾਕੀ ਤੁਹਾਨੂੰ ਕੋਈ ਨਹੀਂ, ਤੁਹਾਨੂੰ ਸਵੇਰੇ ਮਤਲਬ ਵੀ ਹਾਂਜੀ।
ਅੱਛਾ, ਤੁਹਾਡੀ ਸਿਸਟਰ ਨੇ?
ਹਾਂਜੀ, ਸਿਸਟਰ ਜੀ, ਹਾਂਜੀ।
ਤੇ ਉਹ ਉਹਨਾਂ ਦੇ ਹਸਬੰਡ, ਉਹਨਾਂ ਨੂੰ ਹੁਣ ਕਿੱਥੇ ਖੜਿਆ ਵਾ?
ਇਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਖੜਿਆ, ਅਮਨਦੀਪ ਹਸਪੀਟਲ ਦੇ ਵਿੱਚ, ਬਹੁਤ ਮਤਲਬ ਵੀ ਜ਼ਖਮੀ ਹਾਲਤ ਦੇ ਵਿੱਚ ਨੇ।
ਉਹ ਤੇ ਲੜਕੀ ਲੈ ਕੇ ਆਈ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਇਹਨੂੰ ਰੈਫਰ ਕਰਤਾ, ਐਂਬੂਲੈਂਸ ਲੈ ਕੇ ਉਹ ਚਲੇ ਗਏ ਨਾ ਅੰਮ੍ਰਿਤਸਰ ਨੂੰ।
ਕਿੰਨੇ ਕੁ ਜ਼ਖਮ ਸੀ ਉਹਦੇ?
ਉਹਦੇ ਜ਼ਖਮ ਕੋਈ ਜ਼ਿਆਦਾ ਹੀ ਸੀਗੇ, ਹਾਲਤ ਸੀਰੀਅਸ ਸੀ ਉਹਦੀ।
ਅੱਛਾ, ਕਿਹੜੀ ਜਗ੍ਹਾ ਸੀਗੇ ਜ਼ਖਮ ਉਹਦੇ?
ਇਹ ਇੱਥੇ ਆਹ ਜਗ੍ਹਾ ਤੇ ਸੀ ਉਹਦੇ ਗਰਦਨ ਕੋਲ।